ਮੇਰੀ ਗੱਲ ਸੁਣੋ, ਨਿਕਲੇ ਤੇ ਹੈ ਜੀ ਤੇ ਦੁਕਾਨ ਆਉਣੀ ਹੈ ਜਿੰਦਰੇ ਵਾਲੀ, ਤੇ ਉੱਥੇ ਰੋਕਿਓ, ਮੈਂ ਜਿੰਦਰਾ ਲੈਣਾ ਵਾ।
ਹਾਂ। ਜਵਾਨ ਨੂੰ ਲਾਉਣਾ?
ਜ਼ਬਾਨ ਨੂੰ ਨਹੀਂ ਲਾਉਣਾ ਆ, ਘਰੇ ਜਿਹੜੀ ਮੈਂ ਰੋਹ ਵਾਲੀ ਖੀਰ ਤੇ ਸਾਗ ਤੇ ਉਹ ਖਿਚੜੀ ਬਣਾ ਕੇ ਆਈ, ਉਹਨੂੰ ਲਾਉਣਾ ਜਾ ਕੇ। ਤੇ ਜਦੋਂ ਤੱਕ ਘਰ ਜਾਣਾ, ਸਾਰਾ ਤੁਹਾਡੇ ਟੱਬਰ ਨੇ ਮੁਕਾ ਦੇਣਾ, ਮੈਂ ਤੁਹਾਨੂੰ ਦੱਸਾਂ।
ਅੱਛਾ, ਤੇ ਨਾਲ ਲੈ ਆਉਣਾ ਸੀ, ਇੱਥੇ ਬੈਂਕ ਦੇ ਲੋਕਰ 'ਚ ਰੱਖ ਲੈਂਦੇ।
ਨਹੀਂ, ਰੱਖਣਾ ਹੀ ਪੈਣਾ ਜੋ ਤੁਹਾਡੇ ਟੱਬਰ ਦਾ ਹਿਸਾਬ ਆ ਕਿ ਉਧਰੋਂ ਮੈਂ ਚੀਜ਼ ਬਣਾ ਕੇ ਆਉਣੀ ਆ, ਮੈਂ ਕਿਹਾ ਚਲੋ ਘਰ ਜਾ ਕੇ ਆਰਾਮ ਨਾਲ ਖਾਵਾਂਗੇ, ਜਾਂਦਿਆਂ ਨੂੰ ਵੇਖੋ ਤੇ ਪਤੀਲਾ ਮਾਂਜਣ ਵਾਲਾ ਹੋਇਆ ਹੁੰਦਾ।
ਉਹ ਚੀਜ਼ ਖਾਣ ਵਾਲੀ ਆ, ਖਾਈ ਖਾ ਖਾ ਖਾ- ਖਾ ਲਿਆ ਕਰੋ ਜਾਂ ਆਪ।
ਖਾ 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 ਲਿਆ ਕਰੋ ਨਾ ਆਪ ਨਾ, ਉਹ ਤੇ ਕੀ ਉਹਨੂੰ ਕਹਿੰਦੇ ਆ, ਉਹਨਾਂ ਨੂੰ ਵੀ ਸਮਝ ਹੋਣੀ ਚਾਹੀਦੀ ਵੀ ਕਿੰਨੀ ਕੁ ਖਾਣੀ ਆ। ਇਹ ਨਹੀਂ ਵੀ ਸਾਰੀ ਆਪ ਹੀ ਖਾ ਕੇ ਮੁਕਾ ਦੋ ਤੇ ਕਿਸੇ ਵਾਸਤੇ ਛੱਡਾਂ ਹੀ ਨਾ। ਸਾਰੀ ਰਾਤ ਮੈਂ ਬਣਾਉਂਦੀ ਮਰ ਜਾਨੀ ਆ ਤੇ ਟੱਬਰ ਖਾਣ ਚ ਮਿੰਟ ਲਾਉਂਦਾ ਵਾ, ਮੈਂ ਨਹੀਂ ਹੈ।
ਤੇ ਟੱਬਰ ਦੇ ਖਾਣ ਨੂੰ ਹੁੰਦੀ ਚੀਜ਼।
ਟੱਬਰ ਦੇ ਖਾਣ ਨੂੰ ਹੁੰਦੀ ਆ ਹੈ, ਤੇ ਟੱਬਰ ਬਣਾਉਣ ਵਾਲੀ ਵੀ ਨਿਕਲ ਆਇਆ ਕਰੇ। ਉਦੋਂ ਤੇ ਵੜ ਜਾਂਦੀ ਆ ਕਮਰਿਆਂ 'ਚ ਹੈ, ਜਦੋਂ ਬਣੂਗੀ ਉਦੋਂ ਹੀ ਨਿਕਲਾਂਗੇ। ਉਦੋਂ ਇਹਨਾਂ ਨੂੰ ਪਤਾ ਨਹੀਂ ਹੁੰਦਾ ਵੀ ਨਾਲ ਕੰਮ 'ਚ ਹੈਲਪ ਵੀ ਕਰਾਉਣੀ ਆ। ਖਾ ਪੀ ਕੇ ਤੇ ਭਾਂਡਿਆਂ ਨਾਲ ਉੱਥੇ ਸਿੰਕ ਭਰ ਦਿੰਦੇ ਆ ਮਾਂਜਣ ਨੂੰ, ਮੈਂ ਹੈਲਪ ਉੱਥੇ ਕਿਸੇ ਨੇ ਵੀ ਨਹੀਂ ਕਰਾਉਣੀ।
ਹਾਂ, ਇਹ ਤੇ ਤੇਰੀ ਗੱਲ ਠੀਕ ਹੈ।
ਕੀ ਗੱਲ ਠੀਕ ਆ ਵੀ? ਆਂਦੇ ਤੇ ਹੈ ਨਹੀਂ ਜੇ ਉੱਥੇ ਕਹੋ, ਉਦੋਂ ਚੁੱਪ ਕਰ ਜਾਂਦੇ ਜੇ ਉਦੋਂ ਤਾਂ।